ਜਰਨਲਿਸਟ ਰਜੀਵ ਸ਼ਰਮਾ ਹੋਣੇ ਨੇ, ਮੈਂ ਕੈਮਰਾਮੈਨ ਨੂੰ ਦਿਖਾਊਂ ਕਿ ਇਹ ਹੀਰੋ ਨੇ। ਪਹਿਲੇ ਦਿਨ ਇਹਨਾਂ ਨੇ ਆ ਕੇ ਇੱਥੇ ਸਭ ਤੋਂ ਪਹਿਲਾਂ ਹੰਬਲਾ ਮਾਰਿਆ। ਰਜੀਵ ਭਾਜੀ, ਤੁਹਾਡਾ ਬਹੁਤ ਧੰਨਵਾਦ।
ਨਹੀਂ ਜੀ, thank you ਜੀ। ਚਲੋ ਸਾਡੀ ਡਿਊਟੀ ਆ, ਇੱਕ ਮੋਰਲ ਡਿਊਟੀ ਵੀ ਹੈ, ਮੀਡੀਆ ਇੱਕ ਸਾਈਡ ਤੇ ਰੱਖ ਕੇ ਆਪਾਂ ਦੇਖੀਏ, ਕਿਉਂਕਿ ਇਸ ਵੇਲੇ ਜੋ ਹਾਲਾਤ ਤੁਸੀਂ ਵੀ ਦੇਖੇ, ਮੈਂ ਵੀ ਦੇਖ ਰਿਹਾ, ਤਾਂ ਬਹੁਤ ਔਖਾ ਸਮਾਂ ਹੈ। ਪਰ ਇੱਥੇ ਨਾਲ ਦੀ ਨਾਲ ਇੱਕ ਮੱਕੜ ਸਾਹਿਬ ਜਿਹੜਾ ਅਸੀਂ ਤੁਸੀਂ ਵੀ ਦੇਖਿਆ ਹੋਏਗਾ, ਲੋਕ ਇਹ ਕਹਿ ਰਹੇ ਆ ਕਿ ਕੋਈ ਖਾਣ ਪੀਣ ਦੇ ਸਮਾਨ ਦੀ ਕਮੀ ਨਹੀਂ ਹੈ ਕਿਸੇ ਚੀਜ਼ ਦੀ, ਕਿਉਂਕਿ ਪੰਜਾਬੀਆਂ ਦੀ ਇਹ ਇੱਕ ਅਸੀਂ ਕਹੀਏ ਫਿਤਰਤ ਵੀ ਹੈ।
ਸਿਰਫ ਬੋਟਸ ਦੀ ਕਮੀ ਹੈ ਕਿ ਇੰਨੀਆਂ ਬੋਟਸ ਨਹੀਂ ਹੈ ਜਾਂ ਕੋਆਰਡੀਨੇਸ਼ਨ ਨਹੀਂ ਹੋ ਰਿਹਾ ਥੋੜਾ?
ਹਾਂ ਬਿਲਕੁਲ, ਕਿਉਂਕਿ ਇੱਕ ਪ੍ਰਸ਼ਾਸਨ ਨੂੰ ਮੈਂ ਦੱਸਣਾ ਚਾਹੁੰਦਾ ਤੁਹਾਡੇ ਜ਼ਰੀਏ, ਰਮਦਾਸ ਦੇ ਵਿੱਚ ਚਾਹੇ ਉਹ ਡਿਪਟੀ ਕਮਿਸ਼ਨਰ ਹੈ, ਚਾਹੇ ਇੱਥੋਂ ਦੇ ਜਿਹੜੇ ਵਿਧਾਇਕ ਨੇ, ਉਹ ਸਾਰੇ ਉੱਥੇ ਮੌਜੂਦ ਨੇ, ਜਦ ਕਿ ਇਸ ਪਾਸੇ ਵੀ ਆਉਣ ਦੀ ਲੋੜ ਹੈ। ਤਾਂ ਇਸ ਕਰਕੇ ਜਿੱਥੇ ਅਸੀਂ ਜਾ ਰਹੇ, ਲੋਕਾਂ ਦਾ ਵੀ ਇਹੀ ਕਹਿਣਾ, ਕਿਉਂਕਿ ਇੱਥੇ ਟਰੈਕਟਰ ਟਰਾਲੀਆਂ ਜਿੱਥੋਂ ਤੱਕ ਜਾ ਸਕਦੀਆਂ ਪਹੁੰਚ ਰਹੇ ਨੇ ਲੋਕ, ਪਰ ਬੋਟਸ ਹੁਣ ਤੁਸੀਂ ਦੇਖ ਰਹੇ ਹੋਗੇ ਆਹ ਜਿਹੜੇ ਬਾਬੇ ਨੇ ਸਰਹਾਲੀ ਵਾਲੇ, ਕਾਰ ਸੇਵਾ ਵਾਲੇ, ਉਹਨਾਂ ਨੇ ਦੋ ਬੋਟਸ ਆਪਣੀਆਂ ਲਗਾਈਆਂ, ਪਰ ਐਨਡੀਆਰਐਫ, ਆਰਮੀ, ਬੀਐਸਐਫ ਦੀ ਉਹਦੀ ਬੋਟ ਕੋਈ ਨਹੀਂ ਨਜ਼ਰ ਆਈ।
ਨਜ਼ਰ ਨਹੀਂ ਨਹੀਂ ਨਜ਼ਰ। Thank you Rajiv ਭਾਜੀ, ਬਹੁਤ ਮਿਹਨਤ ਕੀਤੀ ਔਰ ਤੁਹਾਡਾ ਬਹੁਤ ਧੰਨਵਾਦ। ਇਹਨਾਂ ਦਾ ਆਪਣਾ ਇਲਾਕਾ ਹੈ। ਰਜੀਵ ਸ਼ਰਮਾ ਬੜੇ ਪੁਰਾਣੇ ਮਿੱਤਰ ਵੀ ਨੇ ਔਰ ਮਿਹਨਤੀ ਨੇ। ਸਾਰਾ ਮੀਡੀਆ ਇਹਨਾਂ ਦਾ ਸਾਰਿਆਂ ਦਾ ਧੰਨਵਾਦ। ਜਿੰਨਾ ਮੀਡੀਆ ਇਹ ਖੜਾ ਹੈ, ਸਾਰੇ ਲੋਕ ਉਹ ਨੇ ਜਿਨ੍ਹਾਂ ਦੇ ਕਰਕੇ, ਲੋਕਲ ਮੀਡੀਆ ਇਹ ਜਿਨ੍ਹਾਂ ਕਰਕੇ ਤੁਹਾਡੇ ਤੱਕ ਸਾਰੀ ਅਥੈਂਟਿਕ ਖਬਰ ਪਹੁੰਚ ਰਹੀ ਹੈ। ਤੁਹਾਡਾ ਨਾਮ ਭਾਜੀ?
ਕੁਲਦੀਪ ਸਿੰਘ ਜੀ।
ਕੁਲਦੀਪ ਜੀ, ਤੁਸੀਂ ਲੋਕਲ ਹੋ?
ਹਾਂਜੀ, ਲੋਕਲ ਹੈ।
ਥੋੜਾ ਜਿਹਾ ਐਕਸਪਲੇਨ ਕਰੋ ਕੀ ਹਾਲਾਤ ਨੇ।
ਹਾਲਾਤ ਤੇ ਬਹੁਤ ਮਾੜੇ ਨੇ, ਪਰ ਮੈਂ ਵੇਖ ਰਿਹਾ ਵੀ ਜਿਹੜੀ ਪ੍ਰਸ਼ਾਸਨ ਦਾ ਜਿਹੜਾ ਵਾ ਨਾ ਥੋੜਾ ਬਹੁਤ ਢਿੱਲਾ ਵਾ, ਪ੍ਰਸ਼ਾਸਨ ਦਾ ਬਹੁਤ ਢਿੱਲਾ ਵਾ। ਪ੍ਰਸ਼ਾਸਨ ਜਿਹੜਾ ਵਾ ਅਗਲੇ ਪਾਸੇ ਜਿੱਥੇ ਪਹੁੰਚਣ ਵਾਲਾ ਵਾ ਸਮਾਨ, ਉਹਦੇ ਬੋਟਸ ਚਾਹੀਦੇ ਆ ਤੇ ਬੋਟਸ ਇੱਥੇ ਹੈਗੇ ਨਹੀਂ ਹੈ।
ਨਹੀਂ ਹੈਗੀਆਂ ਨਾ ਬੋਟਸ ਸਭ ਤੋਂ, ਨਾ ਆਰਮੀ ਦੀ ਬੋਟਸ ਇੱਥੇ ਦਿਸੀਆਂ, ਨਾ ਐਨਡੀਆਰਐਫ ਦਿਸੇ। ਇਹ ਕਮਾਲ ਦੀ ਗੱਲ ਹੈ ਪੂਰੇ। ਦੇਖੋ, ਸਿਰਫ ਆ ਸਭ ਤੋਂ ਮੇਨ ਇੰਪੋਰਟੈਂਟ ਪੁਆਇੰਟ ਆ। ਪਿੱਛੇ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਉਹ ਥਾਂ ਹੈ ਜਿੱਥੋਂ ਫਲੱਡ ਸ਼ੁਰੂ ਹੁੰਦਾ ਹੈ। ਤੁਹਾਨੂੰ ਨਜ਼ਰ ਆਊਗਾ ਅੱਗੇ ਟਰੈਕਟਰ ਜਾਂਦਾ, ਕਾਰਾਂ ਨਹੀਂ ਜਾ ਸਕਦੀਆਂ ਜਾਂ ਛੋਟੀਆਂ ਗੱਡੀਆਂ ਨਹੀਂ ਜਾ ਸਕਦੀਆਂ। ਇਦੂੰ ਅੱਗੇ ਪਾਣੀ ਹੋਰ ਡੈਪਥ ਡੂੰਘਾ ਹੁੰਦਾ ਹੁੰਦਾ ਕਈ ਥਾਵਾਂ ਤੇ ਅੱਠ ਅੱਠ ਫੁੱਟ ਤੱਕ ਸੀਗਾ। ਹਾਲਾਂਕਿ ਅੱਜ ਕੁਝ ਫੁੱਟ ਪਾਣੀ ਘਟਿਆ, ਜਿਹੜਾ ਰਾਹਤ ਦੀ ਖਬਰ ਹੈ ਅਗਲੇ ਦੋ ਤਿੰਨ ਦਿਨਾਂ 'ਚ, ਪਰ ਮੀਂਹ ਨੇ ਬਹੁਤ ਅੱਜ ਖਰਾਬ ਕੀਤਾ,
ਮੀਂਹ ਨੇ ਤੇ ਬਹੁਤ ਖਰਾਬ ਕੀਤਾ ਜੇ, ਮੀਂਹ ਨੇ ਬਹੁਤ ਖਰਾਬ ਕੀਤਾ ਵਾ। ਮੀਂਹ ਕਰਕੇ ਜਿਹੜਾ ਵਾ ਸੜਕੀ ਮਾਰ ਗਿਆ, ਜਿਹੜੇ ਇੱਥੇ ਪ੍ਰੋਬਲਮ ਆ ਰਹੀ ਆ। ਤੇ ਜਿਹੜੀ ਗਾੜੀ ਕੁਝ ਲੋਕ ਜਿਹੜੇ ਬੈਕਾਂ ਦੇ ਵਸਣ ਡੇ ਆ, ਉਹਨਾਂ ਤੱਕ ਜਿਹੜੀ ਆ ਸਮੱਗਰੀ ਨਹੀਂ ਪਹੁੰਚ ਰਹੀ, ਉੱਥੇ ਬੋਟ ਦੇ ਥਰੂ ਹੀ ਜਾਣੀ ਆ।
ਉੱਥੇ ਨਹੀਂ ਪਹੁੰਚ ਰਹੀ, ਇਹ ਬੜੀ ਪ੍ਰੋਬਲਮ ਹੈ। ਤਾਂ ਬੋਟਸ ਦੀ ਕਮੀ ਹੈ। ਜੇ ਤੁਰੰਤ ਬੋਟਸ ਚਾਹੀਦੀਆਂ ਵੀ ਸਾਨੂੰ ਬਹੁਤ ਤੁਰੰਤ ਹੈ, ਇਹ ਨਹੀਂ ਹੈ ਕਿ ਦੋ ਤਿੰਨ ਚਾਰ ਦਿਨ ਉਦੋਂ ਉਦੋਂ ਤੱਕ ਪਾਣੀ ਥੱਲੇ ਹੋ ਜਾਣਾ। ਵੱਡੀ ਪ੍ਰੋਬਲਮ ਕੀ ਹੈ ਕਿ ਪਸ਼ੂ ਭੁੱਖੇ ਨੇ। ਹੁਣ ਕੀ ਹੈ ਕਿ ਦੋ ਟਾਈਮ ਘੱਟੋ ਘੱਟ ਉਹਨਾਂ ਨੂੰ ਫੀਡ ਦੇਣੀ ਲਾਜ਼ਮੀ ਹੁੰਦੀ ਹੈ, ਦੋ ਟਾਈਮ ਚਾਰਾ ਦੇਣਾ ਹੈ। ਸਵੇਰੇ ਵੀ ਗੱਡੀਆਂ ਜਾਣੀਆਂ, ਸ਼ਾਮ ਨੂੰ ਫਿਰ ਜਾਣੀਆਂ। ਲੰਗਰ ਦਾ ਤਾਂ ਇਹ ਹੈ ਕਿ ਜੇ ਸੁੱਕਾ ਦੇ ਵੀ ਆਂਦਾ ਤਾਂ ਇੱਕ ਦਿਨ ਬੰਦਾ ਕੱਢ ਸਕਦਾ। ਪਸ਼ੂ ਨੇ ਪਸ਼ੂ ਵਾਸਤੇ ਉਹ ਔਖਾ ਹੈ। ਦੂਜਾ, ਬੋਟਸ ਨਹੀਂ ਹੈਗੀਆਂ। ਐਨਡੀਆਰਐਫ, ਆਰਮੀ ਮੈਨੂੰ ਇੱਥੇ ਚਾਰ ਦਿਨ ਹੋ ਗਏ ਲਗਾਤਾਰ, ਮੈਂ ਇੱਕ ਵੀ ਨਹੀਂ ਦੇਖੀ। ਪਹਿਲੇ ਦਿਨ ਜ਼ਰੂਰ ਦੇਖੀਆਂ ਸੀ, ਪਰ ਉਸ ਤੋਂ ਬਾਅਦ ਐਨਡੀਆਰਐਫ, ਆਰਮੀ ਇੱਥੇ ਨਹੀਂ ਦਿਸੀ ਹੈ। ਪ੍ਰਸ਼ਾਸਨ ਆਉਂਦਾ, ਡੀਸੀ ਸਾਕਸ਼ੀ ਸਾਨੀ ਦੀ ਤਾਰੀਫ ਬਹੁਤ ਹੋਈ ਹੈ, ਉਹ ਹੈਲਪਲੈਸ ਨੇ। ਅਸੀਂ ਇਹ ਸਮਝ ਸਕਦੇ ਹਾਂ ਕਿ ਇੰਨਾ ਵੱਡਾ ਜ਼ਿਲ੍ਹਾ ਹੈ ਔਰ ਦੋ ਦਰਿਆ ਨੇੜੇ ਜ਼ਿਲ੍ਹੇ ਦੇ ਪੈਂਦੇ ਹੋਣ ਔਰ ਉੱਥੇ ਕਰਨਾ ਮੁਸ਼ਕਲ ਹੈ, ਪਰ ਓਵਰਆਲ ਜੇ ਮੈਂ ਕਹਾਂ ਐਡਮਿਨਿਸਟ੍ਰੇਸ਼ਨ ਦੇ ਲੈਵਲ ਤੇ ਬੜਾ ਵੱਡਾ ਫੇਲਿਅਰ ਹੈ। It's a big failure ਜਿਹਨੂੰ ਅਸੀਂ ਕਹਿ ਸਕਦੇ ਹਾਂ। ਲੋਕ ਆਪ ਇੱਕ ਦੂਜੇ ਦੇ ਨਾਲ ਖੜੇ। ਤੁਸੀਂ ਕਿੱਥੋਂ ਆਏ ਹੋ?
ਸਰ, ਮੇਰਾ ਪਿੰਡ ਇਬਰਾਹਿਮਪੁਰਾ ਜੀ। ਸਭ ਤੋਂ ਵੱਡੀ ਦਿੱਕਤ ਜਿਹੜੀ ਆ ਉਹ ਸਾਨੂੰ ਪਸ਼ੂਆਂ ਦੀ ਆ ਰਹੀ ਆ ਜੀ। ਦੇਖੋ ਸਰ, ਅਸੀਂ ਚੇਚਾ ਪਿੰਡ ਤੋਂ ਬੋਟ ਰਾਹੀਂ ਅਸੀਂ ਇੱਥੇ ਆਏ ਆ ਤੇ ਆਪਣਾ ਸਰਕਾਰੀ ਹਸਪੀਟਲ ਜਿਹੜਾ ਇਹ ਨਾਲ ਆ ਪਸ਼ੂਆਂ ਦਾ ਹਸਪੀਟਲ ਆ, ਆਪਾਂ ਉੱਥੇ ਪਹੁੰਚ ਕੀਤੀ ਆ ਤੇ ਉੱਥੋਂ ਜਿਹੜੇ ਡਾਕਟਰ ਸਾਹਿਬ ਆ ਉਹ ਕਹਿੰਦੇ ਆ ਕਿ ਚਾਰਾ ਆਪਾਂ ਨਹੀਂ ਦੇ ਸਕਦੇ ਅਸੀਂ ਨਾ, ਐਦਾਂ ਸਰ ਲਾਰਾ ਲਾ ਦਿੰਦੇ, ਕੱਲ ਨੂੰ ਪਿੰਡ ਆਵਾਂਗੇ ਤੁਹਾਨੂੰ ਉੱਥੇ ਮੁਹੱਈਆ ਕਰਾਵਾਂਗੇ। ਦੇਖੋ ਸਰ, ਆਪਾਂ ਇਨਸਾਨ ਆ, ਸਾਨੂੰ ਮੰਨ ਲਓ ਕਿ ਸਾਰਾ ਰਾਸ਼ਨ ਪਾਣੀ ਇੱਥੋਂ ਸਪਲਾਈ ਹੋ ਰਿਹਾ। ਸਰਹਾਲੀ ਸਾਹਿਬ ਵਾਲੇ ਬਾਬੇ ਜੀ ਆ ਜਿਹੜੇ, ਉਹਨਾਂ ਦਾ ਬਹੁਤ ਧੰਨਵਾਦ ਆ ਜਿਹੜੇ ਉੱਥੇ ਸਪਲਾਈ ਕਰਦੇ ਆ। ਸਰ, ਡੰਗਰਾਂ ਦੇ ਚਾਰੇ 'ਚ ਇੰਨੀ ਜ਼ਿਆਦਾ ਕਮੀ ਆਉਂਦੀ, ਇੰਨੀ ਜ਼ਿਆਦਾ ਸ਼ਾਰਟੇਜ ਆ, ਜਿਹੜੀ ਤੂੜੀ ਵੀ ਸਟੋਰ ਕੀਤੀ ਹੋਈ ਸੀ ਉਹ ਵੀ ਰੋੜ ਰੜ ਗਈ ਆ ਸਰ। ਨਾ ਤਾਂ ਉੱਥੇ ਚਾਰੇ ਦੀ ਕੋਈ ਹੈਗੀ ਹੈ ਸੁਵਿਧਾ ਤੇ ਸਰ ਇਹ ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਪਿੰਡੋਂ ਪਿੰਡੀ ਜਾ ਕੇ ਤੇ ਮੁਹੱਈਆ ਕਰਵਾਇਆ ਜਾਵੇ। ਦੂਜੀ ਗੱਲ ਸਰ, ਲੋਕਾਂ ਦੇ ਡੰਗਰ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਆ, ਨਾ ਤਾਂ ਕੋਈ ਦਵਾਈ ਮਿਲ ਰਹੀ ਆ। ਦੇਖੋ ਸਰ, ਇਨਸਾਨਾਂ ਦੀ ਦਵਾਈ ਤਾਂ ਬਹੁਤ ਆ ਰਹੀ ਆ, ਇਹ ਗੱਲ 'ਚ ਕੋਈ ਸ਼ੱਕ।